ਰੋਡ ਦੇ ਕਿਨਾਰੇ ਖੜੇ ਹੋ ਕੇ ਤੁਸੀਂ ਸਟਾਲ ਲਗਾਇਆ ਪਹਿਲਾਂ ਤਾਂ ਮੈਂ ਇਹੀ ਪੁੱਛੂਗਾ ਵੀ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਵੀ ਇਹ ਵੀ ਕੰਮ ਸ਼ੁਰੂ ਕੀਤਾ ਜਾ ਸਕਦਾ ਡ੍ਰੀਮ ਸਭ ਦੇ ਵੱਡੇ ਹੁੰਦੇ ਨੇ ਹਨਾ ਕਈ ਲੋਕ ਉਹਨਾਂ ਲਈ ਐਫਰਟਸ ਕਰਦੇ ਨੇ ਕਈ ਲੋਕ ਨਹੀਂ ਕਰਦੇ ਹਨਾ ਤੇ ਘਰ ਬੈਠ ਕੇ ਕੁਝ ਨਹੀਂ ਹੁੰਦਾ ਮੈਂ ਬੇਸਿਕਲੀ ਤਾਂ ਮੈਂ ਜਿਮ ਟ੍ਰੇਨਰ ਆ ਤੇ ਮੈਂ ਹੁਣ ਟ੍ਰੇਨਿੰਗਸ ਕਰਾਉਣੀ ਹੈ ਮੈਂ ਜੌਬ ਬਹੁਤ ਟਾਈਮ ਪਹਿਲਾਂ ਦੀ ਛੱਡਤੀ ਹੋਈ ਹੈ ਤੇ ਹੁਣ ਲਾਕਡਾਊਨ ਤੋਂ ਬਾਅਦ ਜਿਮ ਦਾ ਕੰਮ ਸਰ ਬਹੁਤ ਘਟ ਗਿਆ ਕਿਉਂਕਿ ਸਾਡੇ ਜਿਮ ਜਿਹੜੇ ਸੀਗੇ ਉਹ ਸਭ ਤੋਂ ਲਾਸਟ ਵਿੱਚ ਓਪਨ ਕਰੇ ਗਏ ਕਿਉਂਕਿ ਮਤਲਬ ਜਿਮ ਨੂੰ ਉਹਨਾਂ ਨੇ ਇੰਨੀ ਪ੍ਰੈਫਰੈਂਸ ਦਿੱਤੀ ਨਹੀਂ ਕਿ ਸਾਡਾ ਕੰਮ ਘਟ ਗਿਆ ਕਿਉਂਕਿ ਮੈਂ ਬੋਡੀ ਬਿਲਡਰ ਹਾਂ ਮੈਂ ਗੇਮ ਵੀ ਕਰਦੀ ਹਾਂ ਮੈਨੂੰ ਪਿਛਲੇ 4-5 ਸਾਲ ਹੋ ਗਏ ਗੇਮ ਕਰਦਿਆਂ ਨੂੰ ਤੇ ਨੈਸ਼ਨਲ ਮੈਂ ਖੇਡ ਚੁੱਕੀ ਹਾਂ ਤੇ ਮਤਲਬ ਮੈਂ ਤਿੰਨ ਵਾਰ ਕੰਪੀਟੀਸ਼ਨ ਚ ਕਰਿਆ ਕੰਪੀਟੀਸ਼ਨ ਆਪਣੇ ਬੋਡੀ ਬਿਲਡਿੰਗ ਦਾ ਫਿਟਨੈਸ ਮਾਡਲਿੰਗ ਤੇ ਮੈਂ ਤਿੰਨੋਂ ਵਾਰ ਮਤਲਬ ਕਿ ਮੇਰੇ ਮੈਡਲ ਨੇ ਤਕਰੀਬਨ ਹਰ ਬੋਡੀ ਬਿਲਡਰ ਦਾ ਸੁਪਨਾ ਹੁੰ ਜਿਮ ਡਾਈਟ ਤਾਂ ਬਣਾਉਂਦੀ ਸੀਗੀ ਵੀ ਆਪਦੇ ਲਈ ਕਿਉਂਕਿ ਤਿਆਰੀ ਕਰਦੀ ਸੀ ਸਾਰਾ ਮੀਰਮੈਂਟ ਕਰਕੇ ਡਾਈਟ ਖਾਂਦੀ ਸੀਗੀ ਆਪਣੀ ਬਣਾਉਂਦੀ ਸੀ ਤੇ ਮੈਨੂੰ ਫਿਰ ਇਹ ਸੀਗਾ ਕਿ ਮੈਂ ਨਾ ਆਪਣਾ ਫਿਰ ਫੂਡ ਦਾ ਕੰਮ ਕਰਨਾ ਉਹ ਰੋਡ ਦੇ ਕਿਨਾਰੇ ਖੜੇ ਉਹਨਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇਹਨੇ ਲੋਕਾਂ ਨੂੰ ਫੇਸ ਕਰਨਾ ਕਿਉਂ ਕਸਟਮਰ ਦਾ ਪਤਾ ਨਹੀਂ ਕੋਈ ਕਿੱਦਾਂ ਦਾ ਕਸਟਮਰ ਹੁੰਦਾ ਕਿੱਦਾਂ ਦਾ ਕਦੇ ਕੁਝ 네ਗੇਟਿਵ ਸੁਣਨ ਨੂੰ ਮਿਲਿਆ ਜਾਂ ਕੋਈ ਲੱਤਾਂ ਖਿੱਚਣ ਵਾਲਾ ਕਿਸੇ ਨੂੰ ਮਿਲਿਆ ਮੈਂ ਕੁਝ ਲੋਕ ਐਸੇ ਜਿਹੜੇ ਮੇਰੇ ਮਤਲਬ ਕਿ ਐਸੇ ਕੈਲੋ ਵੀ ਕਸਟਮਰ ਜਿਹੜੇ ਆਏ ਨੇ ਜਿਵੇਂ ਆਡੀਆਂ ਚ ਬੈਠੇ ਨੇ ਜਾਂ ਗੱਡੀਆਂ ਚ ਬਹਿ ਕੇ ਵੀ ਅਲੱਗ ਤਰੀਕੇ ਨਾਲ ਦੇਖਦੇ ਨੇ ਹਾਥੀ ਚੱਲਦਾ ਨਾ ਤਾਂ ਕੁੱਤੇ ਭੌਂਕਦੇ ਹੀ ਹੁੰਦੇ ਨੇ ਮੇਰਾ ਤਾਂ ਇਹੀ ਫੰਡਾ ਰਿਹਾ ਸ਼ੁਰੂ ਤੋਂ ਨਾ ਵੀ ਮੈਂ ਇਹ ਸੋਚਦੀ ਆਂ ਵੀ ਜਦ ਤੁਸੀਂ ਕੁਝ ਚੰਗਾ ਕਰਨ ਲਈ ਨਿਕਲੇ ਹੋ ਨਾ ਤੁਸੀਂ ਸਭ ਨੂੰ ਖੁਸ਼ ਨਹੀਂ ਕਰ ਸਕਦੇ ਹੈਨਾ ਕੰਮ ਕਰੋ ਹੈਨਾ ਤਾਂ ਹੀ ਵੀ ਜੇ ਅਸੀਂ ਸਾਰੇ ਕੰਮ ਕਰਾਂਗੇ ਵੀ ਤਾਂ ਹੀ ਸਾਡਾ ਪੰਜਾਬ ਅੱਗੇ ਵਧੂਗਾ ਹੈਨਾ ਔਰ ਇਹ ਜਿਹੜੀ ਸ਼ਰਮ ਜਦੋਂ ਅਸੀਂ ਕੰਮ ਦੇ ਲਈ ਸਿਰਫ ਲਾ ਕੇ ਅਸੀਂ ਜਦੋਂ ਸਾਈਡ ਤੇ ਰੱਖ ਦਾਂਗੇ ਨਾ ਫਿਰ ਆਟੋਮੈਟਿਕਲੀ ਪੈਸਾ ਆਉਂਦਾ ਹੈ ਸਸ਼੍ਰੀ ਕਾਲ ਦਾ ਸਿਟੀ ਹਾਰਲੈਂਡਸ ਤੇ ਕਰ ਰਿਹਾ ਹਾਂ ਤੁਸੀਂ ਮੈਂ ਤੁਹਾਡਾ ਦੋਸਤ ਗਗਨ ਸਮਾਲ ਕਹਿੰਦੇ ਨੇ ਕਿ ਜਦੋਂ ਦਿਲ ਦੇ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੋਵੇ ਫਿਰ ਰੁੱਤਾਂ ਨਹੀਂ ਦੇਖਿਆ ਜਾਂਦੀਆਂ ਫਿਰ ਮੌਸਮ ਨਹੀਂ ਦੇਖਿਆ ਜਾਂਦਾ ਤੇ ਜੇਕਰ ਸੁਪਨੇ ਕਹਿੰਦੇ ਸੁਪਨੇ ਉਹ ਨਹੀਂ ਹੁੰਦੇ ਜੋ ਬੰਦ ਅੱਖਾਂ ਦੇ ਨਾਲ ਦੇਖੇ ਜਾਣ ਸੁਪਨੇ ਉਹ ਹੁੰਦੇ ਨੇ ਜੋ ਤੁਹਾਨੂੰ ਕਦੇ ਸੌਣ ਨਾ ਦੇਣ ਅੱਜ ਅਜਿਹੀ ਕਹਾਣੀ ਬਿਆਨ ਕਰਦੀਆਂ ਨੇ ਦੋ ਸਕੀਆਂ ਪੈਣਾ ਜੋ ਮੇਰੇ ਨਾਲ ਮੌਜੂਦ ਨੇ ਰੋਡ ਦੇ ਕਿਨਾਰੇ ਦੇ ਉੱਤੇ ਫੂਡ ਸਟਾਲ ਜਿਹੜਾ ਲਗਾਇਆ ਹੋਇਆ ਇਹਨਾਂ ਨੇ ਗੱਲਬਾਤ ਕਰਦੇ ਆਂ ਮੁਲਾਕਾਤ ਤੁਹਾਡੀ ਉਹਨਾਂ ਦੇ ਨਾਲ ਕਰਵਾਉਣੇ ਆ ਤੇ ਜਾਣਦੇ ਆ ਕਿ ਕਿਉਂ ਆਖਿਰ ਇਹ ਕੰਮ ਜਿਹੜਾ ਸ਼ੁਰੂ ਕਰਨਾ ਪਿਆ ਤੇ ਪਹਿਲਾਂ ਜਿੱਦਾਂ ਕੀ ਗੱਲ ਕੀਤੀ ਸੀਗੀ ਕਿਉਂਕਿ ਸੁਪਨੇ ਬਹੁਤ ਵੱਡੇ ਨੇ ਇਹਨਾਂ ਦੇ ਜਿੱਦਾਂ ਅਸੀਂ ਗੱਲਬਾਤ ਕੀਤੀ ਹੈ ਤੇ ਆਓ ਮੁਲਾਕਾਤ ਤੁਹਾਡੀ ਕਰਵਾਉਣੇ ਆ ਦੀਪਕਾ ਸਿੰਘ ਜੀ ਖੜੇ ਮੇਰੇ ਨਾਲ ਮੈਂ ਸੱਜੇ ਗੱਲ ਦੀ ਸਵਾਗਤ ਹੈ ਜਿਵੇਂ ਕਿ ਮੈਂ ਗੱਲ ਕੀਤੀ ਪਹਿਲਾਂ ਹੀ ਵੀ ਰੋਡ ਦੇ ਕਿਨਾਰੇ ਖੜੇ ਹੋ ਕੇ ਤੁਸੀਂ ਸਟਾਲ ਲਗਾਇਆ ਪਹਿਲਾਂ ਤਾਂ ਮੈਂ ਇਹੀ ਪੁੱਛੂਗਾ ਵੀ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਵੀ ਇਹ ਵੀ ਕੰਮ ਸ਼ੁਰੂ ਕੀਤਾ ਜਾ ਸਕਦਾ ਅ ਸਰ ਡ੍ਰੀਮ ਸਭ ਦੇ ਵੱਡੇ ਹੁੰਦੇ ਨੇ ਹਨਾ ਕਈ ਲੋਕ ਉਹਨਾਂ ਲਈ ਐਫਰਟਸ ਕਰਦੇ ਨੇ ਕਈ ਲੋਕ ਨਹੀਂ ਕਰਦੇ ਹਨਾ ਤੇ ਘਰ ਬੈਠ ਕੇ ਕੁਝ ਨਹੀਂ ਹੁੰਦਾ ਮੈਂ ਬੇਸਿਕਲੀ ਤਾਂ ਮੈਂ ਜਿਮ ਟ੍ਰੇਨਰ ਹਾਂ ਤੇ ਮੈਂ ਹੋਮ ਟ੍ਰੇਨਿੰਗਸ ਕਰਾਉਣੀ ਹੈ ਮੈਂ ਜੌਬ ਬਹੁਤ ਟਾਈਮ ਪਹਿਲਾਂ ਦੀ ਛੱਡਤੀ ਹੋਈ ਹੈ ਤੇ ਹੁਣ ਲਾਕਡਾਊਨ ਤੋਂ ਬਾਅਦ ਜਿਮ ਦਾ ਕੰਮ ਸਰ ਬਹੁਤ ਘਟ ਗਿਆ ਕਿਉਂਕਿ ਸਾਡੇ ਜਿਮ ਜਿਹੜੇ ਸੀਗੇ ਉਹ ਸਭ ਤੋਂ ਲਾਸਟ ਚ ਓਪਨ ਕਰੇ ਗਏ ਕਿਉਂਕਿ ਮਤਲਬ ਜਿਮ ਨੂੰ ਉਹਨਾਂ ਨੇ ਐਨੀ ਪ੍ਰੈਫਰੈਂਸ ਦਿੱਤੀ ਨਹੀਂ ਕਿ ਸਾਡਾ ਕੰਮ ਘਟ ਗਿਆ ਤੇ ਮੇਰੇ ਕੋਲ ਟ੍ਰੇਨਿੰਗਸ ਵੀ ਮਿਨਿਮਮ ਹੀ ਰਹਿ ਗਈਆਂ ਸੀਗੀਆਂ ਤੇ ਹੁਣ ਵੀ ਮੈਂ ਟ੍ਰੇਨਿੰਗਸ ਦਾ ਕਰਾ ਰਹੀ ਆ ਪਰ ਸਰ ਜੋ ਮੈਂ ਪਹਿਲਾਂ ਪੈਸੇ ਕਮਾਉਂਦੀ ਸੀ ਤੁਹਾਡੀਆਂ ਜੇ ਤੁਸੀਂ ਤੁਹਾਨੂੰ ਜੇ ਤੁਸੀਂ ਮਹੀਨੇ ਦਾ ਲੱਖ ਰੁਪਿਆ ਕਮਾ ਰਹੇ ਹੋ ਠੀਕ ਹੈ ਤੇ ਤੁਸੀਂ ਇੱਕਦਮ ਹੀ ਸਡਨਲੀ 20000 15000 ਤੇ ਆ ਜਾਓਗੇ ਕਿਉਂਕਿ ਲੱਖ ਰੁਪਏ ਜਿਹੜਾ ਬੰਦਾ ਕਮਾ ਰਿਆ ਉਹ ਲੱਖ ਰੁਪਏ ਵਾਲੇ ਖਰਚੇ ਕਰੂਗਾ ਹੈਨਾ ਉਹ ਉਦਾਂ ਦੇ ਸ਼ੌਂਕ ਪਾਲੂਗਾ ਔਰ ਉਦਾਂ ਦੀਆਂ ਚੀਜ਼ਾਂ ਕਰੂਗਾ ਹੈਨਾ ਤੇ ਫਾਈਨੈਂਸ਼ੀਅਲ ਕੰਡੀਸ਼ਨ ਤੁਹਾਡੀ ਸਹੀ ਹੋਵੇ ਫਿਰ ਤੁਸੀਂ ਇੱਕਦਮ ਹੀ ਬਿਲਕੁਲ ਥੱਲੇ ਆ ਜਾਓ ਉਹ ਬੜਾ ਫਰਕ ਪੈਂਦਾ ਸਰ ਇਹਨਾਂ ਚੀਜ਼ਾਂ ਦਾ ਤੇ ਐਵੇਂ ਹੀ ਮੇਰੇ ਨਾਲ ਵੀ ਹੋਇਆ ਮੈਂ ਮਤਲਬ ਕਿ ਬੜਾ ਟਾਈਮ ਹੋ ਗਿਆ ਮੈਂ ਹਾਰਡ ਵਰਕ ਕਰ ਰਹੀ ਆ ਮਤਲਬ ਲਗਾਤਾਰ ਆਪਣੀ ਜੜੀਆਂ ਹਾਲਾਤਾਂ ਨਾਲ ਮੈਂ ਲੜ ਰਹੀ ਆ ਤੇ ਲਾਕਡਾਊਨ ਤੋਂ ਬਾਅਦ ਤਾਂ ਵੈਸੇ ਹੀ ਕੰਮ ਬਹੁਤ ਘਟ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਡ੍ਰੀਮ ਤਾਂ ਮੇਰੇ ਇਹ ਸੀਗਾ ਕਿਉਂਕਿ ਮੈਂ ਬੋਡੀ ਬਿਲਡਰ ਆ ਮੈਂ ਗੇਮ ਵੀ ਕਰਦੀ ਆ ਮੈਨੂੰ ਪਿਛਲੇ 4-5 ਸਾਲ ਹੋ ਗਏ ਗੇਮ ਕਰਦਿਆਂ ਨੂੰ ਤੇ ਨੈਸ਼ਨਲ ਮੈਂ ਖੇਡ ਚੁੱਕੀ ਆ ਤੇ ਮਤਲਬ ਮੈਂ ਤਿੰਨ ਵਾਰ ਕੰਪੀਟੀਸ਼ਨ ਚ ਕਰਿਆ ਕੰਪੀਟੀਸ਼ਨ ਆਪਣੀ ਬੋਡੀ ਬਿਲਡਿੰਗ ਦਾ ਫਿਟਨੈਸ ਮਾਡਲਿੰਗ ਤੇ ਮੈਂ ਤਿੰਨੋਂ ਵਾਰ ਮਤਲਬ ਕਿ ਮੇਰੇ ਮੈਡਲ ਨੇ ਤੇ ਲੇਕਿਨ ਸਰ ਪਤਾ ਕੀ ਹੁੰਦਾ ਸਮ ਟਾਈਮਸ ਕਿ ਜਦੋਂ ਹਾਲਾਤ ਹਾਲਾਤ ਇਦਾਂ ਦੇ ਆ ਕੇ ਖੜੇ ਹੋ ਜਾਂਦੇ ਨੇ ਨਾ ਵੀ ਜੋ ਤੁਹਾਡੇ ਡ੍ਰੀਮ ਆ ਹੈ ਨਾ ਮੈਂ ਜੋ ਮੈਂ ਸੋਚਿਆ ਸੀ ਵੀ ਮੈਂ ਬਾਡੀ ਬਿਲਡਰ ਆ ਤਕਰੀਬਨ ਹਰ ਬਾਡੀ ਬਿਲਡਰ ਦਾ ਸੁਪਨਾ ਹੁੰਦਾ ਵੀ ਆਪਣਾ ਜਿਮ ਖੋਲੇ ਹੈ ਨਾ ਕਿਉਂਕਿ ਇੱਕ ਸ਼ੈਫ ਦਾ ਸੁਪਨਾ ਹੁੰਦਾ ਉਹ ਆਪਣਾ ਰੈਸਟੋਰੈਂਟ ਖੋਲੇ ਹੈ ਨਾ ਅ ਬੜੀਆ ਇੱਕ ਮਕੈਨਿਕ ਦਾ ਹੁੰਦਾ ਵੀ ਮੈਂ ਆਪਣਾ ਵਰਕਸ਼ਾਪ ਖੋਲਾਂ ਹੈ ਨਾ ਇਹ ਚੀਜ਼ਾਂ ਹੁੰਦੀਆਂ ਨੇ ਤੇ ਬਾਡੀ ਬੀਇੰਗ ਬੀਇੰਗ ਅ ਬਾਡੀ ਬਿਲਡਰ ਮੈਨੂੰ ਇਹ ਸੀਗਾ ਵੀ ਮੈਂ ਆਪਣਾ ਜਿਮ ਖੋਲੂਗੀ ਪਰ ਸਰ ਸਮਝ ਨਹੀਂ ਆ ਰਿਹਾ ਸੀਗਾ ਵੀ ਇੰਨਾ ਵੱਡਾ ਜਿਹੜਾ ਜਿਮ ਦਾ ਮੈਂ ਕਨਸੈਪਟ ਸੋਚ ਰਹੀ ਆ ਵੀ ਉਹ 40 45 ਲੱਖ 35 ਲੱਖ ਹੈ ਨਾ 50 ਲੱਖ ਰੁਪਇਆ ਉਹ ਫਿਰ ਐਦਾਂ ਹੁੰਦਾ ਸੀਗਾ ਵੀ ਲੋਨ ਲਵਾਂਗੇ ਫਿਰ ਲੋਨ ਦੀਆਂ ਕਿਸ਼ਤਾਂ ਲਾਵਾਂਗੇ ਸਮਝ ਨਹੀਂ ਆਇਆ ਕੁਝ ਔਰ ਐਨੀ ਪ੍ਰਾਪਰਟੀ ਵੀ ਨਹੀਂ ਹੈਗੀ ਜਿਹੜਾ ਮੈਨੂੰ 50 ਲੱਖ ਕੋਈ ਲੋਨ ਦੇ ਦੇਊਗਾ ਹੈ ਨਾ ਤੇ ਫਿਰ ਮੈਂ ਜਿਮ ਡਾਈਟ ਤਾਂ ਬਣਾਉਂਦੀ ਸੀਗੀ ਵੀ ਆਪਦੇ ਲਈ ਕਿਉਂਕਿ ਤਿਆਰੀ ਕਰਦੀ ਸੀ ਸਾਰਾ ਮੇਅਰਮੈਂਟ ਕਰਕੇ ਡਾਈਟ ਖਾਂਦੀ ਸੀਗੀ ਆਪਣੀ ਬਣਾਉਂਦੀ ਸੀ ਤੇ ਮੈਨੂੰ ਫਿਰ ਇਹ ਸੀਗਾ ਕਿ ਮੈਂ ਨਾ ਆਪਣਾ ਫਿਰ ਫੂਡ ਦਾ ਕੰਮ ਕਰਨਾ ਜਿਮ ਡਾਈਟ ਦਾ ਕੰਮ ਕਰਨਾ ਜੇ ਜਦੋਂ ਦਿਮਾਗ ਚ ਆਇਆ ਤਿੰਨ ਚਾਰ ਮਹੀਨੇ ਪਹਿਲਾਂ ਹੀ ਮੈਂ ਇਹ ਚ ਸੋਚਦੀ ਰਹੀ ਕਿੱਦਾਂ ਕਰਨਾ ਕਿਵੇਂ ਹੋਊਗਾ ਇਹ ਉਹ ਅਲੱਗ-ਅਲੱਗ ਮਤਲਬ ਮੈਂ ਚੌਂਕ ਦੇ ਵਿੱਚ ਜਾ ਕੇ ਦੇਖਦੀ ਸੀ ਕਿ ਜਿੱਥੇ ਆਵਾਜਾਈ ਹੋਵੇ ਨੇੜੇ ਜਿੰਮ ਵੀ ਹੋਵੇ ਮੈਨੂੰ ਉੱਥੇ ਮੈਨੂੰ ਕੋਈ ਜਗ੍ਹਾ ਮਿਲ ਜਾਵੇ ਤੇ ਤਿੰਨ ਚਾਰ ਮਹੀਨੇ ਬੀਤੇ ਫਿਰ ਮਨ ਦੇ ਵਿੱਚ ਹੀ ਆਇਆ ਕਿ ਨਹੀਂ ਹੁਣ ਬਹੁਤ ਡੇਰ ਹੋ ਰਹੀ ਆ ਵੀ ਡੇ ਬਾਏ ਡੇ ਨਿਕਲ ਰਿਹਾ ਹੁਣ ਮੈਂ ਕਰਨਾ ਹੀ ਕਰਨਾ ਤੇ ਸਰ ਫਿਰ ਮੈਂ ਸ਼ੁਰੂ ਕਰ ਲਿਆ ਜੀ ਜਦੋਂ ਕਿ ਨਾ ਮੰਨ ਲੋ ਆਮ ਤੌਰ ਤੇ ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਆ ਖਾਸ ਕਰ ਕੁੜੀਆਂ ਨੂੰ ਲੈ ਕੇ ਬਹੁਤ ਸਾਰੇ ਲੋਕ ਕਮੈਂਟ ਕਰਦੇ ਆ ਜਿਵੇਂ ਤੁਸੀਂ ਦੋ ਸਕੀਆਂ ਪਹਿਣਾਓ ਉਹਨਾਂ ਰੋਡ ਦੇ ਕਿਨਾਰੇ ਖੜੇ ਉਹਨਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਆ ਕਿ ਇਹਨਾਂ ਲੋਕਾਂ ਨੂੰ ਫੇਸ ਕਰਨਾ ਕਿਉਂ ਕਸਟਮਰ ਦਾ ਪਤਾ ਨਹੀਂ ਕੋਈ ਕਿਦਾਂ ਦਾ ਕਸਟਮਰ ਹੋਣਾ ਕਿਦਾਂ ਦਾ ਕਦੇ ਕੁਝ 네ਗੇਟਿਵ ਸੁਣਨ ਨੂੰ ਮਿਲਿਆ ਜਾਂ ਕੋਈ ਲੱਤਾਂ ਖਿੱਚਣ ਵਾਲਾ ਕਿਸਮ ਦਾ ਮਿਲਿਆ ਮੈਂ ਸਰ ਡੈਫੀਨੇਟਲੀ ਜੇ ਤੁਸੀਂ ਕੋਈ ਅੱਛਾ ਕੰਮ ਕਰਦੇ ਹੋ ਨਾ ਤਾਂ ਤੁਹਾਨੂੰ ਲੋਕ ਅੱਛੇ ਕੰਮ ਵੱਲ ਕਰਨ ਦੇ ਲਈ ਨਾ ਤੁਹਾਨੂੰ ਰੋਕਦੇ ਨੇ ਹੈਨਾ ਕੁਝ ਲੋਕ ਐਸੇ ਜਿਹੜੇ ਮੇਰੇ ਮਤਲਬ ਕਿ ਐਜ਼ੇ ਕੈਲੋ ਵੀ ਕਸਟਮਰ ਜਿਹੜੇ ਆਏ ਨੇ ਜਿਵੇਂ ਆਡੀਆਂ ਚ ਬੈਠੇ ਨੇ ਜਾਂ ਗੱਡੀਆਂ ਚ ਬਹਿ ਕੇ ਵੀ ਅਲੱਗ ਤਰੀਕੇ ਨਾਲ ਦੇਖਦੇ ਨੇ ਵੀ ਸਰ ਦੇਖੋ ਜਿਨ੍ਹਾਂ ਕੋਲ ਇਨਵੈਸਟਮੈਂਟ ਹੈ ਪੈਸਾ ਹੈ ਉਹਨਾਂ ਨੇ ਵੱਡੇ ਵੱਡੇ ਰੈਸਟੋਰੈਂਟ ਖੋਲੇ ਉਹਨਾਂ ਨੇ ਨਿਊਟ੍ਰੀਸ਼ਨ ਕੈਫੇ ਖੋਲਲੇ ਹੈਨਾ ਡਾਈਟ ਮਤਲਬ ਉਹ ਵੀ ਤਾਂ ਡਾਈਟ ਹੀ ਖਵਾ ਰਹੇ ਨੇ ਤੇ ਜੇ ਮੇਰੇ ਕੋਲ ਸਿਰਫ ਮੇਰੇ ਕੋਲ ਓਨੀ ਕੁ ਮੇਰੀ ਮਤਲਬ ਕਿ ਕੈਲੋ ਵੀ ਮੈਂ ਕਿਸੇ ਤੋਂ ਕਰਜ਼ਾ ਨਹੀਂ ਲਿਆ ਜਾਂ ਕੁਝ ਨਹੀਂ ਕਰਿਆ ਮੇਰੇ ਕੋਲ ਜਿੰਨੇ ਕੁ ਸੀਗੇ ਮੈਂ ਆਪਦੇ ਉੱਤੇ ਲਾਤੇ ਠੀਕ ਹੈ ਏ ਜੇ ਮੇਰੇ ਕੋਲ 50 60 ਲੱਖ ਹੁੰਦਾ ਕਰੋੜ ਹੁੰਦਾ ਤੇ ਮੈਂ ਵੱਡਾ ਰੈਸਟੋਰੈਂਟ ਕੈਫੇ ਕੋਈ ਖੋਲ ਕੇ ਬੈਠੀ ਹੁੰਦੀ ਹੈ ਨਾ ਤੇ ਮੈਂ ਆਪਣੀ ਔਕਾਤ ਦੇ ਅਕੋਰਡਿੰਗ ਕੰਮ ਕਰਿਆ ਸਰ ਤੇ ਮੈਂ ਵੀ ਲੋਕਾਂ ਨੂੰ ਖਵਾਈ ਰਹੀ ਆ ਜਿਵੇਂ ਉਹ ਰੈਸਟੋਰੈਂਟ ਵਾਲੇ ਵੱਡੇ ਵੱਡੇ ਖਵਾਉਂਦੇ ਨੇ ਓਵੇਂ ਮੈਂ ਵੀ ਐਵੇਂ ਲੋਕਾਂ ਨੂੰ ਖਵਾਈ ਰਹੀ ਆ ਠੀਕ ਹੈ ਨਾ ਤਾਂ ਮੈਂ ਮੈਂ ਕਿਵੇਂ ਸਰ ਪਿੱਛੇ हट ਜਾਉਣਾ ਚੀਜ਼ਾਂ ਲਈ ਬਾਕੀ ਲੋਕ ਨੇ ਸਰ ਲੋਕਾਂ ਨੂੰ ਤਾਂ ਜਦੋਂ ਬੋਡੀ ਬਿਲਡਿੰਗ ਕਰਦੀ ਸੀ ਤੇ ਮੈਂ ਪ੍ਰੋਪਰ ਪੂਰਾ ਜਿਵੇਂ ਕਹਿ ਲਓ ਵੀ ਹਾਰਮੋਨਸ ਚੇਂਜ ਹੋ ਜਾਂਦੇ ਆ ਤੇ ਸ਼ੁਰੂ ਤੋਂ ਮੈਂ ਮਤਲਬ ਜਦੋਂ ਦੀ ਮੈਂ ਹੋਸ ਸੰਭਾਲੀ ਹੈ ਮੈਂ ਮੇਰਾ ਜਿਹੜਾ ਬੈਕਗਰਾਉਂਡ ਹੈ ਉਹ ਮੇਰਾ ਸਪੋਰਟਸ ਵਾਲਾ ਹੀ ਰਿਹਾ ਹੈ ਮੇਰੀ ਫੈਮਿਲੀ 'ਚ ਬਹੁਤ ਲੋਕ ਨੇ ਜਿਹੜੇ ਸਪੋਰਟਸ ਦੇ ਵਿੱਚ ਨੇ ਤੇ ਮੈਂ ਸਪੋਰਟਸ ਟੀਚਰ ਵੀ ਰਹਿ ਚੁੱਕੀ ਹਾਂ ਤੇ ਮਤਲਬ ਹਰ ਚੀਜ਼ ਦੇ ਵਿੱਚ ਹਰ ਮੈਂ ਗੇਮ ਦੇ ਵਿੱਚ ਕੈਪਟਨ ਹੀ ਹੁੰਦੀ ਸੀਗੀ ਮੈਂ ਕੋਈ ਵੀ ਚੀਜ਼ ਲਗਾ ਲਵਾਂ ਵੀ ਮੈਂ ਇਹਦੇ ਵਿੱਚ ਵੀ ਪਾਰਟਿਸਪੀਟ ਕਰਨਾ ਨਾ ਮੈਨੂੰ ਇਹ ਹੁੰਦਾ ਸੀ ਮੇਰੇ ਤੋਂ ਪਿੱਛੇ ਹੋਣੇ ਚਾਹੀਦੇ ਕੋਈ ਮੇਰੇ ਤੋਂ ਅੱਗੇ ਨਹੀਂ ਹੋਣਾ ਚਾਹੀਦਾ ਤੇ ਸ਼ੁਰੂ ਤੋਂ ਹੀ ਮਤਲਬ ਕਿ ਐਦਾਂ ਰਿਹਾ ਮੇਰਾ ਬਿਹੇਵੀਅਰ ਕੁਝ ਕਰਦਿਆਂ ਨੇ ਮੈਨੂੰ ਕਦੇ ਕੁੜੀ ਸਮਝਿਆ ਹੀ ਨਹੀਂ ਵੱਡੀ ਸੀਗੀ ਘਰ ਦੇ ਵਿੱਚ ਤੇ ਉਹਨਾਂ ਨੇ ਮੁੰਡਿਆਂ ਵਾਂਗੂ ਹੀ ਮਤਲਬ ਕਿ ਮੈਨੂੰ ਯਾਦ ਹੈ ਮੈਂ 10th ਦੇ ਵਿੱਚ ਐਕਟਿਵਟੀ ਅੱਗੇ ਸਿਲੰਡਰ ਹੱਕ ਕੇ ਮੈਂ ਆਪਣੇ ਘਰ ਦਾ ਲੈ ਕੇ ਆਉਂਦੀ ਸੀ ਕਿਉਂਕਿ ਬ੍ਰਦਰ ਛੋਟਾ ਹੁੰਦਾ ਸੀਗਾ ਤੇ ਮੈਂ ਐਡੀ ਦੂਰ ਏਜੰਸੀ ਚ ਆਂਦੀ ਹੁੰਦੀ ਸੀ ਇੰਨਾ ਭਾਰਾ ਸਿਲੰਡਰ ਹੁੰਦਾ 10ਵੀਂ ਕੁੜੀ ਦੀ ਮਤਲਬ ਉਹਨਾਂ ਦੇ ਵਸ ਦੀ ਗੱਲ ਨਹੀਂ ਹੁੰਦੀ 10ਵੀਂ ਦੀ ਕੁੜੀ ਤੇ ਹਨਾ 16-17 ਸਾਲ ਦੀ ਸੀਗੀ ਤੇ ਮੈਂ ਆਪਦੇ ਘਰ ਦੇ ਕੰਮ ਕਰਦੀ ਹੁੰਦੀ ਸੀ ਤੇ ਕਮਾਉਣਾ ਵੀ ਮੈਂ ਉਦੋਂ ਹੀ ਸ਼ੁਰੂ ਕਰਤਾ ਸੀ ਮੈਂ ਜਦੋਂ ਦੀ ਹੋਸ ਸੰਭਾਲ ਲਈ ਐ ਮੈਂ ਸਮਝ ਲਓ ਮੇਰੀ 10th ਦੇ ਵਿੱਚ ਮੈਂ ਆਪਣੀ ਕੋਚਿੰਗ-ਕੋਚਿੰਗ ਦੇਣੀ ਸ਼ੁਰੂ ਕਰਤੀ ਸੀਗੀ ਸਰ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਮੈਂ ਕਦੇ ਪਿੱਛੇ ਹੱਟੀ ਨਹੀਂ ਔਰ ਹੁਣ ਬਾਬਾ ਜੀ ਨੇ ਦੋ ਹੱਥ ਦਿੱਤੇ ਨੇ ਹੈ ਨਾ ਉਹਨਾਂ ਦਾ ਆਸ਼ੀਰਵਾਦ ਹੈ ਮੇਰੇ ਸਿਰ ਤੇ ਤੇ ਮੈਂ ਇਹ ਨਹੀਂ ਸੋਚਦੀ ਵੀ ਮੈਂ ਘਰ ਬਹਿ ਕੇ ਆਪਣੇ ਸੁਪਨੇ ਪੂਰੇ ਕਰਨੇ ਆ ਉਹਦੇ ਲਈ ਘਰੋਂ ਬਾਹਰ ਨਿਕਲਣਾ ਪੈਣਾ ਸਰ ਲੋਕਾਂ ਦਾ ਕੀ ਹੈ ਲੋਕਾਂ ਨੇ ਤਾਂ ਬੋਲੀ ਜਾਣਾ ਜਦੋਂ ਬਾਡੀ ਬਿਲਡਿੰਗ ਕਰਦੀ ਸੀ ਮੁੰਡਾ ਲੱਗਣ ਲੱਗੀ ਸੀ ਹਾਏ ਤੂੰ ਆਪਣੀ ਕੁੜੀ ਕੁੜੀਆਂ ਜਿਹੜੀ ਕੁੜੀ ਵਾਲੀ ਇਮੇਜ ਹੈ ਉਹ ਤੂੰ ਖੋ ਰਹੀ ਹੈ ਹੈ ਨਾ ਤੇਰੀ ਆਵਾਜ਼ ਬਦਲ ਗਈ ਹੈ ਤੂੰ ਮੁੰਡਿਆਂ ਵਾਂਗੂ ਲੱਗਣ ਲੱਗੀ ਪਰ ਫਿਰ ਵੀ ਸਰ ਮੈਂ ਪਿੱਛੇ ਹਟੀ ਨਹੀਂ ਮੈਂ ਕਿਹਾ ਕੋਈ ਨਹੀਂ ਮੈਂ ਮੁੰਡਾ ਹੀ ਬਣ ਜਾ ਪਰ ਮੈਂ ਇੱਕ ਵਾਰੀ ਮੈਡਲ ਤਾਂ ਲੈ ਕੇ ਆਉਣਾ ਮੈਂ ਪਿੱਛੇ ਨਹੀਂ ਹਟਣ ਵਾਲੀ ਤੇ ਐਸ ਇਟ ਇਜ਼ ਹੁਣ ਵੀ ਲੋਕ ਕਹਿੰਦੇ ਨੇ ਅੱਛਾ ਕੁੜੀ ਨੇ ਫੂਡ ਸਟਾਲ ਖੋਲਿਆ ਵੀ ਕਹਿ ਦਿੰਦੇ ਨੇ ਫੂਡ ਸਟਾਲ ਪਰ ਮੇਰੇ ਲਈ ਮੇਰਾ ਇਹ ਕੈਫੇ ਹੈ ਹੈਨਾ ਭਾਵੇਂ ਛੋਟਾ ਹੈ ਪਰ ਮੇਰੇ ਲਈ ਮੇਰਾ ਇਹ ਕੈਫੇ ਹੈ ਔਰ ਮੈਂ ਇੱਥੇ ਲੋਕਾਂ ਨੂੰ ਅੱਛਾ ਖਾਣਾ ਖਵਾ ਰਹੀ ਆਂ ਅੱਛੀ ਡਾਈਟ ਖਵਾ ਰਹੀ ਆਂ ਤੇ ਲੋਕ ਆ ਵੀ ਰਹੇ ਨੇ ਲੋਕ ਮੈਨੂੰ ਬਹੁਤ ਪਸੰਦ ਵੀ ਕਰ ਰਹੇ ਨੇ ਕਿ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਬਹੁਤ ਸਾਰੇ ਲੋਕ ਨੈਗੇਟਿਵ ਕਮੈਂਟ ਕਰਦੇ ਹਨ ਜਾਂ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਵੀ ਯਾਰ ਕੁੜੀਆਂ ਹੋ ਕੇ ਉਹਨੇ ਫੂਡ ਦਾ ਕੰਮ ਕਰਨੀ ਗਿਆ ਕਿਉਂਕਿ ਇਹ ਤਾਂ ਵਸੂ ਦਾ ਕੰਮ ਹੀ ਨਹੀਂ ਹੈਗੇ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ ਫਿਰ ਮਤਲਬ ਉਹਨਾਂ ਨੂੰ ਕੀ ਸਵਾਲ ਹੈ ਸਿਰ ਮੈਂ ਇਹ ਸਿੱਧੀ ਜਿਹੀ ਗੱਲ ਕਹਾਂ ਕਿ ਹਾਥੀ ਚੱਲਦਾ ਨਾ ਤਾਂ ਕੁੱਤੇ ਭੌਂਕਦੇ ਹੀ ਹੁੰਦੇ ਨੇ ਮੇਰਾ ਤਾਂ ਇਹੀ ਫੰਡਾ ਰਿਹਾ ਸ਼ੁਰੂ ਤੋਂ ਨਾ ਵੀ ਮੈਂ ਇਹ ਸੋਚਦੀ ਆ ਵੀ ਜਦ ਤੁਸੀਂ ਕੁਝ ਚੰਗਾ ਕਰਨ ਲਈ ਨਿਕਲੇ ਹੋ ਨਾ ਤੁਸੀਂ ਸਭ ਨੂੰ ਖੁਸ਼ ਨਹੀਂ ਕਰ ਸਕਦੇ ਹੈਨਾ ਮੈਨੂੰ ਹੁਣ ਤੱਕ ਮੈਨੂੰ ਇੱਕ ਦੋ ਬੰਦੇ ਹੀ ਹੋਣੇ ਆ ਜਿਹੜੇ ਨੈਗੇਟਿਵ ਬੋਲਣ ਵਾਲੇ ਆ ਬਾਕੀ ਸਾਰੇ ਮੈਨੂੰ ਮਤਲਬ ਹੁਣ ਵੀ ਥੋੜੇ ਸਾਹਮਣੇ ਜਦੋਂ ਕਲਾਇੰਟ ਆਏ ਨੇ ਕਸਟਮਰ ਜਿਹੜੇ ਆਏ ਨੇ ਉਹ ਵਧੀਆ ਹੀ ਬੋਲਣ ਵਾਲੇ ਸੀਗੇ ਸਭ ਨੇ ਐਪਰੀਸ਼ੀਏਟ ਹੀ ਕਰਿਆ ਮੈਨੂੰ ਸਭ ਨੇ ਇਹੀ ਗੱਲ ਕਹੀ ਵੀ ਮੈਮ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਕਈ ਲੋਕ ਤਾਂ ਇੰਨੇ ਪ੍ਰਾਊਡਲੀ ਕਹਿੰਦੇ ਨੇ ਵੀ ਸਾਨੂੰ ਤੁਸੀਂ ਪੈਸੇ ਵੀ ਨਾ ਦੱਸੋ ਵੀ ਤੁਹਾਡੇ ਫੂਡ ਦਾ ਪੈਸਾ ਕੀ ਹੈ ਤੁਸੀਂ ਜਿੰਨੇ ਕਹਿੰਨੇ ਉਹਨੇ ਦੇ ਦਿੰਨੇ ਆ ਕੋਈ ਗੱਲ ਨਹੀਂ ਵੀ ਮਤਲਬ ਬਹੁਤ ਚੇਂਜ ਆ ਗਿਆ ਹੁਣ ਪਹਿਲੇ ਨਾਲੋਂ ਮਤਲਬ ਲੋਕ ਐਪਰੀਸ਼ੀਏਟ ਕਰਦੇ ਨੇ ਤੁਨੇ ਜੇ ਹੁਣ ਗੱਲ ਕਰਾਂ ਤਾਂ ਕੀ ਕੀ ਤੁਸੀਂ ਬਣਾਉਂਦੇ ਹੋ ਸਟਾਲ ਦੇ ਉੱਪਰ ਕੀ ਕੀ ਤੁਹਾਡੇ ਕੋਲ ਮਿਲਦਾ ਹੈ ਸਰ ਮੇਰੇ ਕੋਲ ਚੀਟ ਮੀਲ ਵੀ ਹੈ ਔਰ ਹੈਲਥੀ ਵੀ ਹੈ ਕਿਉਂਕਿ ਮੈਂ ਦੋਨੋਂ ਚੀਜ਼ਾਂ ਦੇਖ ਕੇ ਕਿਉਂਕਿ ਲੋਕ ਤੁਹਾਨੂੰ ਪਤਾ ਅੱਜ ਕੱਲ ਸਭ ਦਾ ੱਤਕਾ ਹੀ ਹੈ ਕਿ ਵਰਕਆਊਟ ਕਰਨਾ ਹੈ ਨਾ ਜਿਹੜੇ 2% ਜਾਂ 3% ਨੇ ਜਿਹੜੇ ਬੋਡੀ ਬਿਲਡਰ ਨੇ ਆਪਣੀ ਪ੍ਰੋਪਰ ਡਾਈਟ ਨੂੰ ਫਾਲੋ ਕਰਦੇ ਆ ਜਾਂ ਉਹ ਫਿਟਨੈਸ ਵਾਲੇ ਹੈਗੇ ਨੇ ਬਾਕੀ ਲੋਕ ਨਾਰਮਲ ਫਿਟਨੈਸ ਹੀ ਰੱਖਣਾ ਚਾਹੁੰਦੇ ਵੀ ਚਲੋ ਪੌਣਾ ਘੰਟਾ ਜਿਮ ਲਗਾ ਲਿਆ ਤੇ ਉਸ ਤੋਂ ਬਾਅਦ ਇਹ ਨਹੀਂ ਵੀ ਪ੍ਰੋਪਰ ਡਾਈਟ ਹੀ ਖਾਣੀ ਆ ਸਾਰਾ ਕੁਝ ਖਾਣਾ ਹੁੰਦਾ ਹੈ ਨਾ ਤੇ ਮੈਂ ਇਸ ਕਰਕੇ ਅਬ ਸੀਟੀ ਮੀਲਸ ਵੀ ਰੱਖੀਆਂ ਹੋਈਆਂ ਨੇ ਔਰ ਹੈਲਥੀ ਮੀਲਸ ਵੀ ਰੱਖੀਆਂ ਹੋਈਆਂ ਨੇ ਦੋਨੋਂ ਹੀ ਜਿਵੇਂ ਅੱਜ ਗੱਲ ਕਰਾਂ ਤਾਂ ਜਿਵੇਂ ਅੱਜ ਮੌਸਮ ਥੋੜਾ ਜਿਹਾ ਮਜਾਜ ਮੌਸਮ ਨੇ ਬਦਲਿਆ بارش ਹੋ ਰਹੀ ਹੈ ਤੇ ਅੱਜ ਫਿਰ ਦਿਲ ਨੇ ਕੀਤਾ ਵੀ ਅੱਜ ਛੁੱਟੀ ਕਰ ਲਈ ਅੱਜ ਘਰ ਆਰਾਮ ਕਰਦੇ ਆ ਸਰ ਛੁੱਟੀਆਂ ਬਹੁਤ ਕਰ ਲਈਆਂ ਕਿਉਂਕਿ ਪਿਛਲੇ ਸਾਲ ਅਗਸਤ ਦੀ ਮੈਂ ਵੇਲੀ ਆ ਹੈਨਾ ਮੈਂ ਕੰਮ ਕਿੱਥੇ ਮੇਰੇ ਕੋਲ 14 14 15 15 ਮਤਲਬ ਮਹੀਨੇ ਦਾ 1.5 ਲੱਖ ਕਮਾਉਣ ਵਾਲੀ ਕੁੜੀ ਕਿੱਥੇ 20 30 ਹਜ਼ਾਰ ਤੇ ਆ ਕੇ ਖੜੀ ਹੋ ਗਈ ਹੈ ਨਾ ਮਹੀਨੇ ਦਾ ਇੱਕ ਐਦਾ ਹੁੰਦਾ ਸੀਗਾ ਕਿ ਟ੍ਰੇਨਿੰਗਾਂ ਸਾਰੀਆਂ ਹੀ ਛੁੱਟ ਗਈਆਂ ਤੇ ਤਿੰਨ ਤਿੰਨ ਚਾਰ ਚਾਰ ਮਹੀਨੇ ਵੇਲੇ ਹੀ ਰਹੀਆਂ ਔਰ ਸਰ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਐਨੇ ਖਰਚੇ ਨੇ ਹੈਨਾ ਐਨਾ ਸਭ ਕੁਝ ਹੈਗਾ ਤੁਸੀਂ ਨਹੀਂ ਮੈਨੇਜ ਕਰ ਸਕਦੇ ਹੈਨਾ ਤੁਸੀਂ ਆਪਣੇ ਆਪਣੀ ਬੇਸਿਕ ਨੀਡਸ ਕਿਉਂਕਿ ਸ਼ੁਰੂ ਤੋਂ ਹੀ ਇੱਕ ਕਹਿ ਲੋ ਵੀ 셀ਫ ਡਿਪੈਂਡੈਂਟ ਰਹੀਆਂ ਆਪਦੀਆਂ ਚੀਜ਼ਾਂ ਆਪ ਹੀ ਖਰੀਦੀਆਂ ਨੇ ਸਕੂਲ ਦੇ ਵਿੱਚ ਵੀ ਸਪੋਰਟਸ ਬੈਕਗਰਾਉਂਡ ਹੋਣ ਕਰਕੇ ਸਪੋਰਟਸ ਦੇ ਵਿੱਚ ਹੋਣ ਕਰਕੇ ਮੇਰੀ ਫੀਸ ਵੀ ਮਾਫ ਹੋ ਗਈ ਸੀਗੀ ਅੱਧੀ ਫੀਸ ਮੇਰੇ ਸਕੂਲ ਵਾਲਿਆਂ ਨੇ ਕਰਤੀ ਸੀ ਹੈਨਾ ਤੇ ਉਦੋਂ ਦਾ ਹੀ ਇਹ ਜਨੂਨ ਸੀਗਾ ਵੀ ਮਾਪੇ ਤੋਂ ਨਹੀਂ ਹੁਣ ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਪਾਲ ਪੋਸ ਕੇ ਵੱਡਾ ਕਰਤਾ ਹੈਨਾ ਤੇ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ ਹੁਣ ਆਪਦੀ ਜ਼ਿੰਮੇਵਾਰੀਆਂ ਆਪ ਹੀ ਨਿਭਾਉਣੀਆਂ ਨੇ ਵੀ ਜੋ ਬੇਸਿਕ ਨੀਡਸ ਨੇ ਜੋ ਮੇਰਾ ਪੜਾਈ ਦਾ ਖਰਚਾ ਜੋ ਵੀ ਆ ਕੁਝ ਵੀ ਮਤਲਬ ਕਿ ਹਰ ਚੀਜ਼ ਉਹ ਮੈਂ ਆਪਣੇ ਸਿਰ ਤੇ ਆਪ ਕਰਨੀਆਂ ਹੈਨਾ ਮੈਂ ਹੁਣ ਘਰਦਿਆਂ ਤੋਂ ਕੁਝ ਨਹੀਂ ਮੰਗਣਾ ਔਰ ਸਰ ਬਾਬਾਈ ਦੀ ਮਿਹਰ ਹੈ ਮੈਂ ਮੰਗਿਆ ਵੀ ਨਹੀਂ ਇੰਨੇ ਸਾਲ ਹੋ ਗਏ ਮੈਨੂੰ ਜਦੋਂ ਦੀ ਮੈਂ 10th 10th ਤੋਂ ਬਾਅਦ ਦੀ ਮੈਂ ਹੁਣ ਤੱਕ ਆਪਣੇ ਘਰਦਿਆਂ ਤੋਂ ਕੁਝ ਮੰਗਿਆ ਨਹੀਂ ਵੀ ਮੈਨੂੰ ਆ ਚਾਹੀਦਾ ਮੈਨੂੰ ਗੱਡੀ ਲੈ ਕੇ ਦਿਓ ਜਾਂ ਮੈਨੂੰ ਮੋਟਰਸਾਈਕਲ ਲੈ ਕੇ ਦਿਓ ਜਾਂ ਮੈਨੂੰ ਐਕਟਿਵਾ ਲੈ ਕੇ ਦਿਓ ਮੈਂ ਆਪਦੀ ਆਪ ਪਰਚੇਸ ਕੀਤੀਆਂ ਸਾਰੀਆਂ ਤੇ ਜੇ ਮੈਂ ਗੱਲ ਕਰਾਂ ਤਾਂ ਹੁਣ ਤੁਸੀਂ ਇੱਕ ਆਪਣੀ ਲੋਕੇਸ਼ਨ ਦੱਸ ਦਿਓ ਵੀ ਤੁਹਾਡੀ ਲੋਕੇਸ਼ਨ ਕੀ ਹੈ ਤੇ ਟਾਈਮਿੰਗ ਕੀ ਹੈ ਤੁਹਾਡੀ ਸਰ ਲੋਕੇਸ਼ਨ ਮੇਰੀ ਹੈਗੀ ਆ ਓਪੋਜ਼ਿਟ ਵਿਸ਼ਾਲ ਮੈਗਾ ਮੋਡ ਤੇ ਆਪਣਾ ਫਿਰੋਜ਼ਪੁਰ ਰੋਡ ਹੈ ਅਨਸਲ ਪਲਾਜ਼ਾ ਤੋਂ ਅਗਲਾ ਚੌਕ ਹੈ ਮਲਹਾਰ ਰੋਡ ਵਾਲਾ ਤੇ ਉੱਥੇ ਮੇਰੀ ਲੋਕੇਸ਼ਨ ਹੈ ਟਾਈਮਿੰਗਸ ਵੇਰੇ ਸਰ 12 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਸੋ ਇਹ ਜੀ ਦੀਪਕਾ ਸਿੰਘ ਨੇ ਮੇਰੇ ਨਾਲ ਜੋ ਕਿ ਫੂਡ ਸਟਾਲ ਲਾਉਂਦੇ ਨੇ ਦੋ ਸਕੀਆਂ ਭੈਣਾਂ ਨੇ ਮੈਂ ਪਹਿਲਾਂ ਵਾਂਗੂ ਫਿਰ ਉਹੀ ਗੱਲ ਕਹੂੰਗਾ ਕਿ ਜਦੋਂ ਕੁਝ ਕਰਨ ਦਿਖਾਉਣ ਦਾ ਜਜ਼ਬਾ ਹੋਵੇ ਫਿਰ ਕੁਝ ਨਹੀਂ ਦੇਖਿਆ ਜਾਂਦਾ ਫਿਰ ਸਿਰਫ ਇਹ ਹੁੰਦਾ ਕਿ ਜਿਹੜੇ ਸੁਪਨੇ ਅਸੀਂ ਲੈ ਕੇ ਚੱਲੇ ਆ ਇੱਕ ਨਾ ਇੱਕ ਦਿਨ ਉਹਨਾਂ ਨੂੰ ਪੂਰਾ ਜ਼ਰੂਰ ਕਰਨਾ ਤੇ ਮੈਂ ਅਖੀਰ ਦੇ ਵਿੱਚ ਮੈਂ ਇਹ ਗੱਲ ਕਹੂੰਗਾ ਜਿਹੜੇ ਲੋਕ ਆਪਨੂੰ ਇਸ ਟਾਈਮ ਦੇਖ ਰਹੇ ਆ ਉਹਨਾਂ ਨੂੰ ਕੀ ਸੁਨੇਹਾ ਜਾਂਦਾ ਸਰ ਮੈਂ ਤਾਂ ਇਹੀ ਸੁਨੇਹਾ ਦਵੂੰਗੀ ਵੀ ਮਤਲਬ ਮੈਂ ਦੇਖਦੀ ਹਾਂ ਕਿ ਲੋਕ ਨਾ ਕੰਮ ਨਹੀਂ ਕਰਦੇ ਹਨਾ ਲੋਕ ਜਿਆਦਾ ਕਹਿ ਲੋ ਵੀ ਸ਼ੋਸ਼ੇਬਾਜੀਆਂ ਜੀ ਵਿਸ਼ਵਾਸ ਕਰਦੇ ਨੇ ਸਾਡੀ ਅੱਜ ਦੀ ਜਨਰੇਸ਼ਨ ਬੜਾ ਸ਼ਰਮੰਦੀ ਹੈ ਕੰਮ ਕਰਨ ਤੋਂ ਨਾ ਵੀ ਸਾਡਾ ਸਟੈਂਡਰਡ ਡਾਊਨ ਨਾ ਹੋ ਜਾਏ ਸਟੈਂਡਰਡ ਵਾਲੇ ਤਾਂ ਅਸੀਂ ਵੀ ਹੈਗੇ ਹਾਂ ਪਰ ਫਿਰ ਵੀ ਸਟਿਲ ਕਹਿ ਲੋ ਵੀ ਖੜੇ ਆ ਹਨਾ ਕਿ ਕੰਮ ਕਰ ਰਹੇ ਆ ਔਰ ਕੰਮ ਕਰਕੇ ਹੀ ਸਾਰੀਆਂ ਚੀਜ਼ਾਂ ਮਤਲਬ ਕਿ ਮੈਂ ਇਹ ਹੀ ਗੱਲ ਕਹੂੰਗੀ ਵੀ ਕੰਮ ਕਰੋ ਹਨਾ ਤਾਂ ਹੀ ਵੀ ਜੇ ਅਸੀਂ ਸਾਰੇ ਕੰਮ ਕਰਾਂਗੇ ਵੀ ਤਾਂ ਹੀ ਸਾਡਾ ਪੰਜਾਬ ਅੱਗੇ ਵਧੂਗਾ ਹੈਨਾ ਸਾਰੇ ਅਸੀਂ ਤਾਂ ਹੀ ਅੱਗੇ ਵਧਾਂਗੇ ਵਰਨਾ ਫਿਰ ਇੱਕੋ ਹੀ ਆਪਸ਼ਨ ਹੈ ਵੀ ਬਾਹਰ ਹੀ ਜਾਣਾ ਲਾਸਟ 2 ਹੀ ਆਪਸ਼ਨ ਉੱਥੇ ਜਾ ਕੇ ਵੀ ਕੰਮ ਹੀ ਕਰਨਾ ਕੰਮ ਹੀ ਕੰਮ ਦੇ ਕਿਉਂਕਿ ਇੱਥੇ ਵੀ ਓਨਾ ਪੈਸਾ ਬਣ ਸਕਦਾ ਜੇ ਅਸੀਂ ਕਰਨ ਤੇ ਆਈਏ ਤਾਂ ਲੇਕਿਨ ਅਸੀਂ ਕਰਦੇ ਨਹੀਂ ਐਫਰਟਸ ਹੀ ਨਹੀਂ ਕਰਦੇ ਸਾਨੂੰ ਸਾਡੀ ਸ਼ਰਮ ਮਾਰ ਜਾਂਦੀ ਹੈ ਵੀ ਰੋਡ ਤੇ ਖੜਨਾ ਹੈ ਵੀ ਇਹ ਕੰਮ ਕਰਨਾ ਨਹੀਂ ਉਹ ਨਹੀਂ ਬਾਹਰ ਜਾ ਕੇ ਅਸੀਂ ਜੋ ਮਰਜ਼ੀ ਕਰੀ ਜਾਈਏ ਕਿਉਂਕਿ ਉੱਥੇ ਸਾਨੂੰ ਸਾਡੇ ਪਰਿਵਾਰ ਵਾਲੇ ਦੇਖਦੇ ਨਹੀਂ ਸਾਡੇ ਸਾਨੂੰ ਫਰੈਂਡਸ ਨਹੀਂ ਦੇਖਦੇ ਉੱਥੇ ਭਾਵੇਂ ਵਾਸ਼ਰੂਮ ਸਾਫ਼ ਕਰੀ ਜਾਈਏ ਉੱਥੇ ਸਾਨੂੰ ਕੋਈ ਦੇਖਦਾ ਨਹੀਂ ਕੁਝ ਨਹੀਂ ਕਹਿੰਦਾ ਸਾਨੂੰ ਸ਼ਰਮ ਔਰ ਇਹ ਜਿਹੜੀ ਸ਼ਰਮ ਜਦੋਂ ਅਸੀਂ ਕੰਮ ਦੇ ਲਈ ਸਿਰਫ ਲਾ ਕੇ ਅਸੀਂ ਜਦੋਂ ਸਾਈਡ ਤੇ ਰੱਖ ਦਾਂਗੇ ਨਾ ਫਿਰ ਆਟੋਮੈਟਿਕਲੀ ਪੈਸਾ ਆਉਂਦਾ ਸੋ ਸਲਾਮ ਕਰਦੇ ਆ ਇਹਨਾਂ ਦੇ ਜਜ਼ਬੇ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਜ਼ਬਾ ਇਹਨਾਂ ਦੇ ਸੁਪਨੇ ਜਿਹੜੇ ਵੱਡੇ ਨੇ ਉਹ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸੌ ਲ ਇੱਕ ਲਗਾਈ ਆ ਕਿਉਂਕਿ ਜਦੋਂ ਕਦਮ ਇੱਕ ਰੱਖਣ ਦੀ देर ਹੁੰਦੀ ਹੈ ਜਦੋਂ ਸ਼ੁਰੂਆਤ ਅਸੀਂ ਕਰਦੇ ਆ ਤਾਂ ਸ਼ੁਰੂਆਤ ਤੋਂ ਬਾਅਦ ਆਸਾਂ ਨੂੰ ਬੂਰ ਇੱਕ ਨਾ ਇੱਕ ਦਿਨ ਜ਼ਰੂਰ ਪੈਂਦਾ ਏਹੀ ਜਿਹੜਾ ਸੋਚ ਕੇ ਨੇ ਫੂਡ ਸਟਾਲ ਦਾ ਕੰਮ ਸ਼ੁਰੂ ਕੀਤਾ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਅਨਸੂਲ ਪਲਾਜ਼ਾ ਤੋਂ ਥੋੜਾ ਜਿਹਾ ਅੱਗੇ ਜਾ ਕੇ ਵਿਸ਼ਾਲ ਮੈਗਾ ਮਾਰਟ ਸੋਈਪੁਰ ਰੋਡ ਬਿਲਕੁਲ ਉਹਦੇ ਆਪੋਜੀਟ ਇਹਨਾਂ ਦੇ ਸਟਾਲ ਤੁਹਾਨੂੰ ਮਿਲਣੀ ਹੈ ਸ਼ਾਮ ਨੂੰ ਜਿਹੜੇ ਰਾਤ ਨੂੰ 8 ਵਜੇ ਤੱਕ ਇਹ ਹੁੰਦੇ ਆ ਸਵੇਰ 12 ਵਜੇ ਤੋਂ ਲੈ ਕੇ ਤੇ ਆ ਕੇ ਤੁਸੀਂ ਵੀ ਇਹਨਾਂ ਕੋਲ ਜ਼ਰੂਰ ਟੇਸਟ ਇੱਕ ਵਾਰ ਕਰਕੇ ਜਾਇਓ ਤੁਸੀਂ ਸਨ ਨਾਲ ਜੁੜੇ ਹੋ ਦ ਸਿਟੀ ਹਟਲਾਈਨਸ ਤੇ ਕਰ ਰਿਹਾ ਹਾਂ ਮੈਂ ਤੁਹਾਡਾ ਦੋਸਤ ਗਗਨ ਸਮਾਦ ਨਾਲ ਕੈਮਰਾਮੈਨ ਗੁਰਸੰਨ ਸਮਾਦ